ਔਰ ਇਹ ਸਰੀਰ ਨੂੰ ਸੋਨਾ ਬਣਾ ਦਿੰਦੀ ਹੈ। ਔਰ ਜਿਨ੍ਹਾਂ ਦੇ ਚਿਹਰੇ ਤੇ ਪਿੰਪਲ ਨੇ, ਕਿੱਲ ਛਾਈਆਂ ਨੇ, ਦਾਗ ਧੱਬੇ ਨੇ, ਬੁਰੀ ਹਾਲਤ ਹੋਈ ਪਈ ਹੈ, ਮੈਂ ਤੁਹਾਨੂੰ ਸੱਚ ਦੱਸ ਦਿੰਦਾ, ਜਿਸ ਕਲੀਨਿਕ ਦੇ ਉੱਤੇ ਰੋਜ਼ ਇੰਨੇ ਲੋਕ ਆਉਂਦੇ ਆ, ਉਹਨਾਂ ਦਾ ਇੰਨਾ ਭਰੋਸਾ ਮੇਰੇ ਉੱਤੇ, ਉਹ ਕਹਿੰਦੇ ਨੇ ਗੋਇਲ ਸਾਹਿਬ ਜੋ ਮਰਜ਼ੀ ਦੇ ਦਿਓ, ਹੈ ਨਾ, ਮਿੱਟੀ ਦੇ ਦਿਓ ਚਾਹੇ, ਅਸੀਂ ਤਾਂ ਉਹ ਵੀ ਠੀਕ ਹੋ ਜਾਂਗੇ। ਉਹ ਉਹ ਕਿਉਂ ਕਹਿੰਦੇ ਨੇ ਮਿੱਟੀ ਦੇ ਦਿਓ? ਉਹਨਾਂ ਨੂੰ ਪਤਾ ਵੀ ਨਾ ਤਾਂ ਇਹਨੇ ਮਿੱਟੀ ਦੇਣੀ ਆ, ਨਾ ਇਹਨੇ ਕੋਈ ਇਹੋ ਜਿਹੀ ਗੱਲ ਕਰਨੀ ਆ। ਇੱਕ ਵਿਸ਼ਵਾਸ ਬਹੁਤ ਬੜੀ ਚੀਜ਼ ਆ। ਵਿਸ਼ਵਾਸ ਜਿਹੜਾ ਬਣ ਗਿਆ ਉਹ ਉਹ ਟੁੱਟਣ ਵੀ ਨਹੀਂ ਦੇਣਾ ਮੈਂ ਕਿਸੇ ਦਾ। ਮੇਰਾ ਵਾਅਦਾ ਹੈ ਸਾਰਿਆਂ ਨਾਲ ਵੀ ਮਰਦੇ ਮਰ ਜਾਂਗੇ, ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਹੁੰਦਾ। ਹੋਰ ਜੋ ਹੋ ਜਾਊਗਾ ਦੇਖੀ ਜਾਊ, ਬਾਕੀ ਤਾਂ ਦੁਨੀਆ ਦੇ ਵਿੱਚ ਜਿਹੜਾ ਬੰਦਾ ਆਇਆ ਸਤਾ ਸਵਿੱਤਰਾ ਤਾਂ ਕੋਈ ਵੀ ਨਹੀਂ, ਮੇਰੇ ਤੋਂ ਵੀ ਗਲਤੀ ਹੋ ਸਕਦੀ ਹੈ, ਪਰ ਕੋਸ਼ਿਸ਼ ਕਰਦੇ ਹਾਂ ਵੀ ਰੱਤੀ ਭਰ ਵੀ ਗਲਤੀ ਨਾ ਹੋਵੇ। ਕਿਉਂਕਿ ਜੇ ਕੋਈ ਮੇਰੇ ਮੂਹਰੇ ਹੁਣ ਜਿਵੇਂ ਕੁਰਸੀ 'ਤੇ ਮੂਹਰੇ ਤੁਸੀਂ ਵੀ ਬੈਠੇ ਹੋ ਇਸ ਟਾਈਮ, ਬੈੱਡ 'ਤੇ ਬੈਠੇ ਹੋ, ਕੁਰਸੀ 'ਤੇ ਬੈਠੇ ਹੋ, ਪਤਾ ਨਹੀਂ ਕਿੱਥੇ ਬੈਠੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਮੈਨੂੰ ਦੇਖ ਰਹੇ ਹੋ, ਤੁਸੀਂ ਮੈਨੂੰ ਸੁਣ ਰਹੇ ਹੋ, ਤਾਂ ਮੇਰਾ ਫਰਜ਼ ਬਣਦਾ ਕਿ ਮੇਰਾ ਕੋਈ ਵੀ ਸ਼ਬਦ ਇਹੋ ਜਿਹਾ ਨਾ ਹੋ ਜਾਏ ਜਿਹੜਾ ਤੁਹਾਡਾ ਨੁਕਸਾਨ ਕਰ ਜਾਵੇ। ਪਹਿਲੀ ਗੱਲ ਕਰਨ ਜਾ ਰਿਹਾ ਵੀ ਕੇਸਰ ਜਿਹੜਾ ਹੈਗਾ ਇਹਨੂੰ ਦੁੱਧ ਦੇ ਵਿੱਚ ਪਾ ਲਓ। ਜਿਵੇਂ ਮੈਂ ਸਾਰੇ ਲੋਕਾਂ ਨੂੰ ਦੱਸਦਾ ਵੀ ਇੱਕ ਕਟੋਰੀ 'ਚ ਕੱਚਾ ਦੁੱਧ ਲੈ ਲਓ, ਪੰਜ ਸੱਤ ਚਮਚੇ ਬਸ, ਇੰਨਾ ਕੁ ਲੈਣਾ, ਵੱਧ ਨਹੀਂ ਲੈਣਾ। ਉਹਦੇ ਵਿੱਚ ਪੰਜ ਸੱਤ ਡੱਕੇ ਕੇਸਰ ਦੇ ਪਾ ਲਓ, ਉਹਨੂੰ ਪਿਆ ਰਹਿਣ ਦਿਓ ਥੋੜ੍ਹੀ ਦੇਰ। ਠੰਡਾ ਨਾ ਲਓ ਬਹੁਤਾ, ਨੋਰਮਲ ਹੋਵੇ, ਚਿਹਰੇ ਜੋਗਾ, ਜਿਵੇਂ ਟੈਂਪਰੇਚਰ ਹੈ ਨਾ ਫੇਸ ਦਾ ਉਵੇਂ ਹੋਣਾ ਚਾਹੀਦਾ, ਅਤੇ ਉਹ ਲੈ ਲਓ। ਉਹਨੂੰ ਲੈ ਕੇ ਤੁਸੀਂ ਕੇਸਰ ਵਾਲਾ ਦੁੱਧ ਜਿਹੜਾ ਬਣ ਜੂਗਾ ਉਹ ਉਹਨੂੰ ਉਬਾਲਣਾ ਨਹੀਂ, ਕੁਛ ਨਹੀਂ ਕਰਨਾ, ਉੱਦਾਂ ਹੀ ਉਹਦੇ 'ਚ ਘੋਲ ਲੈਣਾ ਕੇਸਰ। ਅਤੇ ਜਾਂ ਫਿਰ ਅਲੱਗ ਤੋਂ ਪਾਣੀ 'ਚ ਥੋੜ੍ਹਾ ਜਿਹਾ, ਜਿਵੇਂ ਅੱਧੇ ਕੁ ਚਮਚੇ ਪਾਣੀ 'ਚ ਦੋ ਤਿੰਨ ਡੱਕੇ ਜਿਹੇ ਪਾ ਕੇ ਉਹਨੂੰ ਘੋਲ ਕੇ ਚੰਗੀ ਤਰ੍ਹਾਂ ਫਿਰ ਦੁੱਧ 'ਚ ਮਿਕਸ ਕਰ ਲਿਓ, ਕਿਉਂਕਿ ਮਹਿੰਗੀ ਚੀਜ਼ ਆ, ਇੱਦਾਂ ਨਹੀਂ ਕਰਨਾ, ਆਰਾਮ ਨਾਲ ਕਰੋ। ਉਸ ਤੋਂ ਬਾਅਦ ਉਹਨੂੰ ਰੂਈ ਡਿੱਪ ਕਰੋ, ਰੂਈ ਰੂਈ ਨੂੰ ਡਿੱਪ ਕਰਕੇ ਨਾ ਇਹ ਫੇਸ 'ਤੇ ਲਾਓ। ਫੇਸ 'ਤੇ ਜਿੱਥੇ ਤੁਹਾਡੇ ਛਾਈਆਂ ਪੈ ਗਈਆਂ, ਕਿੱਲ ਹੋ ਗਏ, ਕਾਲੇ ਦਾਗ ਧੱਬੇ ਹੋ ਗਏ, ਇਹਨੂੰ ਐਂ ਫੇਸ 'ਤੇ ਲਾਓ। ਫੇਸ 'ਤੇ ਲਾ ਕੇ ਨਾ ਤੁਸੀਂ ਥੋੜ੍ਹਾ ਜਿਹਾ ਜਦੋਂ ਇਹ ਸੁੱਕ ਜੂਗਾ ਫਿਰ ਪਾਣੀ ਮਾਰੋ, ਪਾਣੀ ਮਾਰ ਕੇ ਇਹਨੂੰ ਸਾਫ਼ ਕਰ ਲਓ। ਫਿਰ ਰੂੰ ਨਾਲ ਉਹਨੂੰ ਦੁਬਾਰਾ ਦੁੱਧ ਲਾ ਕੇ ਰੂੰ ਨਾਲ ਸਾਫ਼ ਕਰੋ, ਸਾਫ਼ ਸੁਥਰੀ ਰੂਈ ਨਾਲ ਸਾਫ਼ ਕਰੋ, ਤੁਹਾਨੂੰ ਰੂੰ ਕਾਲੀ ਹੋ ਜਾਊਗੀ, ਇੰਨੀ ਮੈਲ ਕੱਢ ਦਿੰਦਾ ਇਹ ਦੁੱਧ ਬਾਹਰ। ਤੁਹਾਨੂੰ ਜਦੇ ਦਿਖੂਗਾ। ਸੁਭਾਸ਼ ਗੋਇਲ ਐ ਨਹੀਂ ਕਹਿੰਦਾ ਵੀ ਦੋ ਮਹੀਨਿਆਂ ਨੂੰ ਦੇਖਾਂਗੇ, ਜਦੇ ਦਿਖੂਗਾ ਪੰਜਾਂ ਮਿੰਟਾਂ 'ਚ, ਛੇਆਂ ਮਿੰਟਾਂ 'ਚ। ਉਸ ਤੋਂ ਬਾਅਦ ਫਿਰ ਇੱਕ ਵਾਰੀ ਲਾਓ। ਜਦੋਂ ਤੁਹਾਨੂੰ ਕਾਟਨ 'ਤੇ ਕਾਲਸ ਆਉਣੋਂ ਹਟ ਗਈ ਤਾਂ ਸਮਝ ਲਓ ਵੀ ਇਹਨੇ ਕੱਪੜੇ ਵਾਂਗੂ ਧੋਤੀ ਤੁਹਾਡੀ ਸਕਿਨ, ਜਿੰਨੀ ਇਹ 'ਚ ਮੈਲ ਤੀ ਸਾਫ਼ ਹੋ ਗਈ, ਔਰ ਤੁਹਾਨੂੰ ਚਿਹਰਾ ਊਂ ਹੀ ਲੱਗਣ ਲੱਗ ਜੂ ਮੇਰਾ ਚਿਹਰਾ ਬਹੁਤ ਸੁੰਦਰ ਹੋ ਗਿਆ। ਜਦੋਂ ਕੋਈ ਗੁਆਂਢੀ ਕਹਿ ਦਿੰਦਾ ਨਾ ਅੱਜ ਬਹੁਤ ਸੋਹਣੇ ਲੱਗਦੇ ਹੋ, ਫਿਰ ਤਾਂ ਗੱਲ ਹੀ ਕੁਛ ਹੋਰ ਹੈ। ਜਦੋਂ ਆਪਦਾ ਦਿਲ ਕਹਿੰਦਾ ਵੀ ਅੱਜ ਮੈਂ ਸੋਹਣਾ ਲੱਗਦਾ, ਅਸਲੀ ਗੱਲ ਉਹ ਹੋਣੀ ਚਾਹੀਦੀ ਆ। ਅਤੇ ਦੂਜੀ ਗੱਲ, ਫਿਰ ਜਦੋਂ ਉਹ ਹੋ ਗਿਆ ਕੰਮ, ਫਿਰ ਮੈਂ ਤੁਹਾਨੂੰ ਦੱਸਦਾ, ਇੱਕ ਨਾ ਉਹ ਆਉਂਦਾ ਹੈਗਾ ਗੁਲਾਬ ਜਲ, ਇੱਕ ਗਲੈਸਰੀਨ ਅਤੇ ਇੱਕ ਨਿੰਬੂ ਦਾ ਰਸ। ਇਹ ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਪਾ ਲਓ, ਯਾਨੀ ਦੋ ਦੋ ਚਮਚੇ ਲੈ ਲਓ ਗੁਲਾਬ ਜਲ, ਗਲੈਸਰੀਨ ਅਤੇ ਨਿੰਬੂ। ਹੁਣ ਮੈਂ ਨੁਸਖੇ ਦੱਸਣ ਲੱਗਾ, ਮੇਰੀ ਇੱਕ ਜੋੜ ਹੱਥ ਬੇਨਤੀ ਆ ਤੁਹਾਨੂੰ ਵੀ ਫੋਨ ਕਰ ਕਰਕੇ ਨਹੀਂ ਪਲੀਜ਼ ਤੰਗ ਕਰਨਾ। ਦੇਖੋ ਤੁਸੀਂ ਮੇਰੇ ਭੈਣ ਭਰਾ ਹੋ, ਮੈਂ ਕਹਿ ਸਕਦਾ ਤੁਹਾਨੂੰ ਇਹ ਗੱਲ ਵੀ ਤੁਸੀਂ ਰੀਲ ਨੂੰ ਹੀ ਵਾਪਸ ਸੁਣ ਲਿਆ ਕਰੋ ਕਰਕੇ, ਤਾਂ ਉਹ ਸਾਰੀ ਚੀਜ਼ ਨੋਟ ਕਰ ਲਿਆ ਕਰੋ, ਘਰੇ ਬਣਾਓ, ਲਾਓ, ਲਾ ਕੇ ਫਾਇਦਾ ਹੋਵੇ ਫਿਰ ਫੋਨ ਕਰੋ, ਫਿਰ ਬੜਾ ਆਨੰਦ ਆਊਗਾ ਵੀ ਹਾਂ ਹੁਣ ਮੇਰੀ ਭੈਣ ਨੇ ਜਾਂ ਮੇਰੇ ਵੀਰ ਨੇ ਫੋਨ ਕਰਿਆ, ਕੋਈ ਫਾਇਦਾ ਹੋਇਆ। ਤਾਂ ਚਾਹੇ ਆ ਕੇ ਮਿਲ ਲਓ, ਹੋਰ ਵਧੀਆ ਚੀਜ਼ਾਂ ਤੁਹਾਨੂੰ ਦੇਵਾਂਗੇ ਇੱਥੋਂ। ਅਤੇ ਇਹ ਜਿਹੜਾ ਲੋਸ਼ਨ ਹੈ, ਇਹ ਸਾਡੇ ਕੋਲ ਬਣਿਆ ਬਣਾਇਆ ਵੀ ਹੁੰਦਾ, ਉਹ 'ਚ ਨਿੰਬੂ ਨਹੀਂ ਪੈਂਦਾ, ਬਾਕੀ ਅਸੀਂ ਪਾ ਦਿੰਦੇ ਹਾਂ ਚੀਜ਼ਾਂ। ਇਹ ਲੈ ਵੀ ਸਕਦੇ ਹੋ, ਜਿਹੜੇ ਆਉਂਦੇ ਜਿਹੜੇ ਆਉਂਦੇ ਆ ਮੇਰੇ ਕੋਲ ਉਹਨਾਂ ਲਈ ਹੈ ਇਹ ਗੱਲ, ਬਾਕੀ ਜੇ ਘਰੇ ਬਣਾਉਣਾ ਘਰੇ ਬਣਾ ਲਿਆ ਕਰੋ। ਅਤੇ ਇਹਨੂੰ ਫਿਰ ਤੁਸੀਂ ਕੀ ਕਰਨਾ, ਤਿੰਨੇ ਚੀਜ਼ਾਂ ਦਾ ਜਿਹੜਾ ਮਿਸ਼ਰਣ ਹੈ, ਇਹਦੇ ਨਾਲ ਫਿਰ ਉਹੀ ਐਕਸਰਸਾਈਜ਼ ਕਰਨੀ ਆ, ਰੂੰ ਲੈ ਕੇ ਐਂ ਫੇਸ 'ਤੇ ਲਾਉਣਾ। ਇਨਸਟੈਂਟ ਤੁਸੀਂ ਵਿਆਹ 'ਚ ਜਾ ਰਹੇ ਹੋ ਰਾਤ ਨੂੰ, ਤੁਹਾਨੂੰ ਲੱਗਦਾ ਮੇਰੇ ਚਿਹਰੇ 'ਤੇ ਇੰਨੇ ਦਾਗ ਪਏ ਪਏ ਨੇ, ਧੱਬੇ, ਉਹ ਜਿਹੜੇ ਛਾਈਆਂ ਨਹੀਂ ਪੈ ਜਾਂਦੀਆਂ ਕਾਲੇ ਕਾਲੇ ਜਿਹੇ ਡੱਬ ਜੇ, ਡੱਬ ਖੜੱਬੇ ਜਾਂ ਛਿੱਬ ਜੇ ਪੈ ਜਾਂਦੇ, ਬੱਦਲ ਜੇ, ਉਹ ਤੁਸੀਂ ਦੇਖੋਗੇ ਵੀ ਗੋਇਲ ਸਾਹਿਬ ਨੇ ਤਾਂ ਸਾਨੂੰ ਐਸੀ ਚੀਜ਼ ਦਿੱਤੀ, ਵਿਆਹ 'ਚ ਜਾਣ ਜੋਗੇ ਹੋ ਗਏ ਰਾਤ ਨੂੰ, ਜਮਾਂ ਹੀ ਸਾਫ਼, ਮਤਲਬ ਘੰਟੇ ਡੇਢ ਘੰਟੇ 'ਚ ਸਾਫ਼। ਜਸਟ ਤੁਸੀਂ ਇਹ ਦੇਖੋ ਵੀ ਉਹ ਚੀਜ਼ ਐ ਕਲੀਨ ਕਿਵੇਂ ਹੁੰਦੀ ਹੈ, ਨਿੰਬੂ, ਗੁਲਾਬ ਜਲ ਤੇ ਗਲੈਸਰੀਨ ਔਰ ਦੁੱਧ 'ਚ ਕੇਸਰ ਪਾ ਕੇ ਤੁਸੀਂ ਪਹਿਲਾਂ ਕਰ ਲਿਆ ਕੰਮ, ਤੇ ਇਹ ਜਿਹੜਾ ਹੋ ਗਿਆ ਕਲੀਨ। ਫਿਰ ਉਸ ਤੋਂ ਬਾਅਦ ਮੈਂ ਕਹਿੰਦਾ ਹੁੰਦਾ ਜਿਹੜੀ ਆਪਣੇ ਵੈਦਵਾਨ ਕੰਪਨੀ ਦੀ ਬਣਦੀ ਹੈ ਇੱਕ ਕਰੀਮ ਰੂਪਾਂਜਲੀ, ਨਾਰਮਲ ਕਰੀਮ ਨਹੀਂ ਹੈ ਉਹ। ਮੈਂ ਤੁਹਾਨੂੰ ਇਹ ਦੱਸ ਦਿੰਦਾ, ਨਾਰਮਲ ਚੀਜ਼ ਮੈਂ ਦੇਣੀ ਹੋਣੀ ਤੁਹਾਨੂੰ। ਮੈਂ ਆਦਤ ਪਾਤੀ ਲੋਕਾਂ ਨੂੰ ਮਹਿੰਗੇ ਉਤਪਾਦਨ ਯੂਜ਼ ਕਰਨ ਦੀ, ਜ਼ਰੂਰੀ ਸੀਗਾ। ਮੈਂ ਨਹੀਂ ਚਾਹੁੰਦਾ ਵੀ ਆਪਾਂ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ। ਮੈਂ ਤੁਹਾਨੂੰ ਦੱਸਾਂ, ਚੀਜ਼ ਲਓ ਜਿਹੜੀ ਕੁਆਲਿਟੀ ਹੋਵੇ। ਹੁਣ ਜਿਵੇਂ ਅਸੀਂ ਹਨੀ ਦਿੰਦੇ ਹਾਂ ਕਸ਼ਮੀਰੀ, ਬਹੁਤ ਜੀ ਡੇਢ ਸੌ ਗ੍ਰਾਮ ਸ਼ਹਿਦ ਛੇ ਸੌ ਰੁਪਏ ਦਾ ਦਿੰਦੇ ਹਾਂ, ਤਾਂ ਕਿਤੇ ਉਹ 'ਚੋਂ ਸਾਨੂੰ ਪੰਜਾਹ ਸੌ ਰੁਪਇਆ ਆਪਦਾ ਵੀ ਪ੍ਰੋਫਿਟ ਕੱਢਦੇ ਹਾਂ, ਤੁਹਾਨੂੰ ਵੀ ਵਧੀਆ ਚੀਜ਼ ਮਿਲ ਜਾਂਦੀ ਹੈ ਪੰਜ ਸੌ 'ਚ। ਹੁਣ ਜੇ ਕੋਈ ਤੁਹਾਨੂੰ ਦਊਗਾ ਹੀ ਪੰਜਾਹ ਰੁਪਏ ਦਾ ਸ਼ਹਿਦ, ਉਹ 'ਚ ਪਾਊਗਾ ਕੀ? ਸਮਝੋ ਨਾ ਇਸ ਗੱਲ ਨੂੰ। ਤਾਂ ਇਸ ਕਰਕੇ ਨਾ ਥੋੜ੍ਹਾ ਜਿਹਾ ਆਪਦੇ ਆਪ ਨੂੰ ਅਪਡੇਟ ਕਰੋ। ਹੁਣ ਉਹ ਗੱਲਾਂ ਨਹੀਂ, ਹੱਥ 'ਚ ਮੋਬਾਈਲ ਤਾਂ ਆਪਾਂ ਲਈ ਬੈਠੇ ਹਾਂ ਵੀਹ ਹਜ਼ਾਰ ਦਾ, ਪੰਜਾਹ ਹਜ਼ਾਰ ਦਾ, ਲੱਖ ਰੁਪਏ ਦਾ, ਅਤੇ ਜਦੋਂ ਜਦੋਂ ਅਸੀਂ ਜਾਂਦੇ ਹਾਂ ਕਿਸੇ ਵੈਦ ਕੋਲੇ, ਵੈਦ ਕੋਲੇ ਅਸੀਂ ਐਂ ਦੇਖਦੇ ਹਾਂ ਵੀ ਸਾਨੂੰ ਇਹ ਸੌ ਰੁਪਈਏ ਦਾ ਚੂਰਨ ਦੇ ਕੇ ਸਾਰ ਦੇਵੇ, ਸਾਰ ਦੂਗਾ ਉਹ, ਫਿਰ ਉਹ 'ਚ ਦਊਗਾ ਕੀ? ਇਸ ਕਰਕੇ ਹਰੇਕ ਚੀਜ਼ ਦਾ ਧਿਆਨ ਰੱਖੋ। ਜਿਹੜੀ ਚੀਜ਼ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਯਾਰ ਫਲਾਣੀ ਜਗ੍ਹਾ ਤਾਂ ਅਸੀਂ ਇੰਨੇ ਦਾ ਦੇਖਿਆ, ਫਲਾਣੀ ਜਗ੍ਹਾ ਇੰਨੇ, ਕੁਆਲਿਟੀ ਦਾ ਫਰਕ ਹੁੰਦਾ। ਕਿਉਂ ਪਾਉਂਦੇ ਹੋ ਤੁਸੀਂ ਬ੍ਰੈਂਡਡ ਕੱਪੜੇ? ਉਹਦਾ ਮੈਚਿੰਗ ਦਾ, ਹਰ ਚੀਜ਼ ਦਾ ਫਰਕ ਹੋਊਗਾ। ਇਸੇ ਤਰ੍ਹਾਂ ਜਿਹੜਾ ਵੈਦਵਾਨ ਹੈ, ਇਹ ਜਿਹੜਾ ਇੱਕ ਬ੍ਰੈਂਡ ਹੈ, ਇਹਨੂੰ ਜਿਉਂਦਾ ਰੱਖਣਾ ਆਪਾਂ ਨੇ। ਜਿਹੜੀ ਚੀਜ਼ ਇਹ 'ਚ ਦੇਣੀ ਆ ਓਰੀਜਨਲ ਹੀ ਦੇਣੀ ਆ। ਰੂਪਾਂਜਲੀ ਜਿਹੜੀ ਕਰੀਮ ਹੈ, ਤੁਸੀਂ ਸੋਚ ਸਕਦੇ ਹੋ ਕਿੰਨੀ ਸੇਲ ਹੋਊਗੀ ਉਹਦੀ? ਮਤਲਬ ਸਾਡੇ ਕੋਲ ਇੱਕ ਇੱਕ ਡੇਢ ਡੇਢ ਲੱਖ ਡੱਬੀ ਦਾ ਆਰਡਰ ਪੈਂਡਿੰਗ ਪਿਆ ਰਹਿੰਦਾ। ਦਿੱਲੀ, ਯੂਪੀ, ਬਿਹਾਰ, ਗੁਜਰਾਤ, ਕੋਈ ਏਰੀਆ ਐਸਾ ਨਹੀਂ। ਔਰ ਆਪਣੇ ਪੰਜਾਬ ਦੇ ਵਿੱਚ ਜਿੰਨੀ ਸੇਲ ਆ ਉਹ ਉਹ ਹੋਰ ਕਿਤੇ ਵੀ ਨਹੀਂ, ਕਿਉਂਕਿ ਸਾਡੇ ਪੰਜਾਬੀਆਂ ਨੂੰ ਬਸ ਇੱਕੋ ਹੀ ਪਤਾ ਹੈ ਵੀ ਬਸ ਸੋਹਣੇ ਮੋਹਣੇ ਬਣ ਕੇ ਰਹਿਣਾ, ਬਾਕੀ ਜੋ ਮਰਜ਼ੀ ਹੋ ਜੇ। ਮੈਂ ਉਹਨਾਂ ਦਾ ਪੂਰਾ ਖਿਆਲ ਰੱਖਦਾ ਆਪਦੇ ਵੱਲੋਂ। ਅਤੇ ਰੂਪਾਂਜਲੀ ਜਿਹੜੀ ਕਰੀਮ ਹੈ, ਫਿਰ ਇੱਕ ਰੂਪਾਂਜਲੀ ਤੇਲ ਆ, ਲੋਸ਼ਨ ਜਿਹਨੂੰ ਕਹਿੰਦੇ ਆ, ਜਦੋਂ ਤੁਸੀਂ ਲਾਓਗੇ ਨਾ ਚਿਹਰੇ 'ਤੇ, ਫਿਰ ਉਹ ਤੋਂ ਬਾਅਦ ਚਿਹਰੇ ਦੀ ਚਮਕ ਦੇਖਿਓ ਪੰਦਰਾਂ ਵੀਹ ਦਿਨ ਲਾ ਕੇ। ਇਹ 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 ਥੋੜ੍ਹਾ ਜਿਹਾ ਇਹਨੂੰ ਇਹਨੂੰ ਪ੍ਰੋਗਰਾਮ ਨੂੰ ਚੰਗੀ ਤਰ੍ਹਾਂ ਸੁਣ ਲਿਓ। ਮੈਂ ਤੁਹਾਡੇ ਚਿਹਰੇ 'ਤੇ ਕੰਮ ਕੀਤਾ ਔਰ ਮੈਂ ਚਿਹਰੇ 'ਤੇ ਜਿਹੜਾ ਕੰਮ ਕੀਤਾ ਉਹ ਇਸ ਇਹ ਇਹ ਸੋਚ ਕੇ ਕੀਤਾ ਵੀ ਇਹ ਮੇਰੀਆਂ ਭੈਣਾਂ, ਮੇਰੇ ਭਰਾ, ਮੇਰੇ ਬੱਚਿਆਂ ਲਈ ਮੈਂ ਕੰਮ ਕਰ ਰਿਹਾ। ਔਰ ਤੁਸੀਂ ਜਦੋਂ ਇਹਨੂੰ ਵਰਤੋਗੇ, ਤੁਸੀਂ ਬੋਲੋਗੇ thank you Goyal ਸਾਹਿਬ, ਕਮਾਲ ਹੀ ਹੋ ਗਿਆ, ਲੱਖਾਂ ਰੁਪਏ ਦੇ ਖਰਚੇ ਕਰ ਚੁੱਕੇ ਸੀ, ਇੱਕ ਇੱਕ ਵਾਰੀ ਪਾਰਲਰ 'ਚ ਜਾ ਕੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਖਰਚ ਲਿਆ ਸੀ, ਤੁਸੀਂ ਕਮਾਲ ਕਰਤਾ, ਦੁੱਧ 'ਚ ਕੇਸਰ ਦੀਆਂ ਦੋ ਕੁ ਡੱਕੇ ਜੇ ਪਾ ਕੇ ਕਮਾਲ ਕਰਤਾ। ਇਹ ਮੈਂ ਨਹੀਂ ਕੀਤਾ, ਕਰਿਆ ਤੁਸੀਂ ਹੋਈ ਆ, ਮੈਂ ਤਾਂ ਤੁਹਾਨੂੰ ਦੱਸਿਆ, ਕਰਕੇ ਦੇਖੋ ਔਰ ਕਮੈਂਟ ਪਾ ਦਿਓ ਜੇ ਤੁਹਾਨੂੰ ਠੀਕ ਲੱਗਿਆ। ਔਰ ਜਿਹੜਾ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤੁਹਾਨੂੰ ਚੰਗਾ ਲੱਗਦਾ, ਆਪਣੇ ਭੈਣ ਭਰਾਵਾਂ ਨੂੰ, ਸਹੇਲੀਆਂ ਨੂੰ, ਆਪਣੇ ਫਰੈਂਡ ਸਰਕਲ ਦੇ ਵਿੱਚ ਇਹਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਤੁਹਾਨੂੰ ਇਹ ਕਲੀਅਰ ਹੋ ਜਾਵੇ ਕਿ ਜੇ ਤੁਸੀਂ ਤਾਂ ਕਰਦੇ ਨਹੀਂ, ਆਪਾਂ ਆਲਸੀ ਹਾਂ, ਦੂਜੇ ਦੋਸਤ ਨੇ ਕਰ ਲਿਆ, ਉਹ ਤੁਹਾਨੂੰ ਦੱਸੇ ਵੀ ਵਧੀਆ ਹੋ ਗਿਆ, ਫਿਰ ਆਪਾਂ ਵੀ ਕਰਾਂਗੇ। ਇਸ ਕਰਕੇ ਇਹ ਕਰਨਾ ਚਾਹੀਦਾ। ਸੋ ਸਭ ਤੋਂ ਵਧੀਆ ਚੀਜ਼ ਹੈ ਕੇਸਰ ਵਾਲਾ ਦੁੱਧ, ਰਾਤ ਨੂੰ ਪੀਆ ਵੀ ਕਰੋ ਤਾਂ ਕਿ ਤੁਹਾਡੀਆਂ ਅੰਤੜੀਆਂ ਨੂੰ ਤਾਕਤ ਮਿਲੇ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.